ਕਰਨਲ ਬਾਠ ਸਾਹਿਬ ਦੇ ਪਿੱਛੇ ਜੋ ਜਰਨੈਲ ਹੈ, ਬੜਾ ਤਕੜਾ ਜਰਨੈਲ ਹੈ, ਉਹ ਹੈ ਉਹਦੀ ਧਰਮ ਪਤਨੀ ਮੈਡਮ ਬਾਠ ਸਾਹਿਬ। ਉਹਦੀ ਇੱਕ ਗਰਜ ਤੇ ਕੱਲ੍ਹ ਸਾਰਾ ਪੰਜਾਬ ਦਾ ਐਕਸ ਸਰਵਿਸਮੈਨ ਇਕੱਠਾ ਹੋਇਆ। ਕੱਲ੍ਹ ਨੂੰ ਫੇਰ ਇਹ ਕਾਲ ਦੇ ਦਿੱਤੀ ਗਈ ਹੈ। ਪੰਜਾਬ ਪੁਲਿਸ ਸਾਡੇ ਆਮ ਲੋਕਾਂ ਦੀ ਰੱਖਿਆ ਵਾਸਤੇ ਹੈ, ਚੋਰਾਂ ਡਾਕੂਆਂ ਤੋਂ ਸਾਨੂੰ ਬਚਾਉਣ ਲਈ ਹੈ। ਕੁੱਤੀ ਚੋਰਾਂ ਨਾਲ ਮਿਲੀ ਹੋਈ ਹੈ। ਇਹ ਖਾਸ ਕਰਕੇ ਨਾਨੂ ਜੀ ਦੇ ਵੀ ਬੰਦੇ ਜੇਲ੍ਹਾਂ 'ਚ ਬੈਠੇ ਨੇ, ਜੇਲ੍ਹਾਂ 'ਚ ਬੈਠੇ ਉਹਨਾਂ ਦੇ ਫੋਨ ਚੱਲਦੇ ਨੇ। ਉਹ ਆਹ ਕਰਨਲ ਜੇ ਇਹ ਹੋਰ ਮਾਰੀ ਜਾਂਦੇ, ਕਹੀ ਦਿੱਤਾ ਸੀ ਇਹਨੇ ਐਨਕਾਊਂਟਰ ਕਰ ਦਿਆਂਗੇ ਜੇ ਬੋਲਿਆ ਮੈਂ ਕਰਨਲ ਆ। ਆਹ ਪੁਲਿਸ ਵਾਲਿਆਂ ਨੇ 14 ਤਰੀਕ ਦੀ ਰਾਤ ਨੂੰ, 13-14 ਦੀ ਰਾਤ ਨੂੰ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ ਸ਼ਹੀਦ ਕਰਨ 'ਚ ਕੋਈ ਕਸਰ ਬਾਕੀ ਛੱਡੀ ਹੈ? ਕੱਲ੍ਹ ਨੂੰ ਸਾਨੂੰ ਵੀ ਸਿਵਲ ਡਰੈਸ ਦੇ ਵਿੱਚ ਆਪਦੇ ਪਰਿਵਾਰ ਸਮੇਤ ਉਹਨਾਂ ਦੀ ਵੱਡੀ ਗੱਡੀ 'ਚੋਂ ਖਿੱਚ ਲੈਣਗੇ, ਸ਼ਰਾਬੀ ਹਾਲਤ 'ਚ ਕੁੱਟਣਗੇ ਇਸੇ ਤਰ੍ਹਾਂ। ਸਰਦਾਰ ਸਾਹਿਬ, ਇਹ ਸਲੂਟ ਤਾਂ ਸਾਡਾ ਇੰਡੀਅਨ ਆਰਮੀ ਦਾ ਇੱਕ ਸਿਪਾਹੀ ਵੀ ਨਹੀਂ ਕਰਦਾ। ਪਹਿਲੇ ਤਾਂ ਇੰਡੀਅਨ ਅਫਸਰ ਇਹ ਸਲੂਟ ਨੌਨਸੈਂਸ ਸ਼ਰਾਬ ਨਹੀਂ ਪੀਂਦਾ, ਉਹਦਾ ਮੈਡੀਕਲ ਆ ਗਿਆ, ਉਹਨੇ ਸ਼ਰਾਬ ਨਹੀਂ ਪੀਤੀ ਹੋਈ। ਆਰਮੀ ਅਫਸਰ ਚਾਹੇ ਦੀਵਾਲੀ ਹੈ, ਚਾਹੇ ਲੋਹੜੀ ਹੈ, ਚਾਹੇ ਵਿਆਹ ਸ਼ਾਦੀ ਹੈ, ਚਾਹੇ ਕਿੱਡਾ ਵੀ ਵੱਡਾ ਆਰਮੀ ਦਾ ਕੋਈ ਪ੍ਰੋਗਰਾਮ ਹੈ, ਉਹ ਚੁਸਕੀ ਲੈਂਦਾ ਹੈ, ਉਹ ਨੌਨਸੈਂਸ ਨਹੀਂ ਹੁੰਦਾ, ਉਹਦੀ ਜ਼ਬਾਨ ਨਹੀਂ ਤੁਤਲਾਉਂਦੀ, ਉਹ ਸ਼ਰਾਬੀ ਨਹੀਂ ਹੁੰਦਾ। ਇਹਨਾਂ ਖਾਕੀ ਵਾਲਿਆਂ ਤੇ ਇੱਕ ਪਰਚਾ ਹੋਰ ਦਰਜ ਹੋਣਾ ਚਾਹੀਦਾ। ਇਹ ਸਾਡੇ ਇੰਡੀਅਨ ਆਰਮੀ ਦੇ ਅਫਸਰਾਂ ਨੂੰ ਬਦਨਾਮ ਕਰਦੇ ਨੇ। ਓਏ, ਜੇ ਸਾਡੇ ਆਰਮੀ ਵਾਲੇ ਸ਼ਰਾਬੀ ਹੋਣਗੇ, ਫਿਰ ਪਾਕਿਸਤਾਨ ਤਾਂ ਸਾਨੂੰ ਜਾਖਲ ਤੱਕ ਧੱਕ ਦੂਗਾ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ, ਇਹ ਕਹਿੰਦਿਆਂ ਨੂੰ ਕਿ ਕਰਨਲ ਸ਼ਰਾਬੀ ਸੀ। ਅਸੀਂ ਉਸ ਕਰਨਲ ਨੂੰ ਸੈਲੂਟ ਕਰਦੇ ਹਾਂ। ਤੁਸੀਂ ਬਾਹਰਲੇ ਦੇਸ਼ਾਂ ਦੀ ਗੱਲ ਪੁੱਛੀ ਹੈ ਨਾ, ਤੁਹਾਨੂੰ ਦੱਸਤਾ, ਪਾਕਿਸਤਾਨ ਵਾਲੇ ਕਮੈਂਟ ਕਰ ਰਹੇ ਨੇ ਵੀ ਤੁਹਾਡੇ ਅਫਸਰਾਂ ਨੂੰ ਤਾਂ ਤੁਹਾਡੀ ਪੰਜਾਬ ਪੁਲਿਸ ਕੁੱਟ ਰਹੀ ਹੈ, ਤੁਸੀਂ ਸਾਡੇ ਨਾਲ ਕੀ ਲੜੋਗੇ? ਜਿਹੜਾ ਤੁਸੀਂ ਕਿਹਾ ਵੀ ਸਾਡੇ ਨਾਲ, ਉਹ ਯਾਰ ਸਾਡੇ ਨਾਲ ਇੰਨਾ ਤਸ਼ੱਦਦ ਹੋਇਆ, ਅਸੀਂ ਵਾਹਿਗੁਰੂ ਵਾਹਿਗੁਰੂ ਜਪਣ ਵਾਲੇ 3 ਵਜੇ ਤੋਂ ਉੱਠ ਕੇ, ਸਾਡਾ ਕਿਸੇ ਪਾਸੇ ਕੋਈ ਤਾਲੁਕਾਤ ਨਹੀਂ। ਇੱਕ ਬੇਟੇ ਨੇ ਕਿਹਾ ਵੀ ਮੈਂ ਪੰਜਾਬ ਚੋਂ ਨਸ਼ਾ ਬੰਦ ਕਰੂੰਗਾ। ਬੜਾ ਜ਼ਿਆਦਾ ਉਹਨੇ ਕਰਿਆ, ਸਰੀਰ ਬਣਾਇਆ, 135 ਕਿਲੋ ਵਜ਼ਨ ਹੋ ਗਿਆ ਸੀ ਉਹਦਾ, ਇੰਨਾ ਜ਼ੋਰ ਸੀ, ਥੰਮਲੇ ਨੂੰ ਮੁੱਕੀ ਮਾਰ ਕੇ ਹਿਲਾ ਦਿੰਦਾ ਸੀ। ਉਹ ਤਾਂ ਹੀ ਝੋਟਾ ਕਹਿੰਦੇ ਨੇ।
ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਹਾਂ, ਸੱਚੇ ਪਾਤਸ਼ਾਹ, ਜਿਹੜਾ ਸਾਡੇ ਦਰ ਤੇ ਆ ਗਿਆ, ਅਸੀਂ ਉਹਨੂੰ ਭੁੱਖੇ ਨਾ, ਅਸੀਂ ਉਹਨੂੰ ਚਾਹ ਪਾਣੀ ਦਾ ਲੰਗਰ, ਸਾਡੇ ਬਰਕਤਾਂ ਪਾਈ ਰੱਖੀਂ। ਹੋਰ ਸਾਨੂੰ ਕੋਈ ਪ੍ਰਾਪਰਟੀਆਂ, ਕੋਈ ਸਾਨੂੰ ਸਿਆਸਤ ਦੀ ਲੋੜ ਨਹੀਂ। ਜਿਹੜੇ ਚੰਗੇ ਪੁਲਿਸ ਅਫਸਰ ਨੇ, ਉਹਨਾਂ ਨੂੰ ਅਸੀਂ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ, ਉਹਨਾਂ ਦੀ ਅਸੀਂ ਵਡਿਆਈ ਵੀ ਕਰਦੇ ਹਾਂ। ਹਰ ਕਿਸਮ ਦੀ ਇਸ ਬਾਠ ਪਰਿਵਾਰ ਦੇ ਨਾਲ ਮਦਦ ਕਰਾਂਗਾ, ਤਨੋਂ ਮਨੋਂ ਧਨੋਂ ਵੀ ਕਰੂੰਗਾ। ATM card ਵੀ ਪਾ ਕੇ ਲਿਆਇਆ, ਮਾਇਆ ਗੀਜੇ 'ਚ ਵੀ ਹੈਗੀ ਹੈ। ਇਹ ਅਸੀਂ ਮਾਇਆ ਕੀ ਕਰਨੀ ਆ, ਸਾਡੇ ਨਾਲ ਜਾਂਦੀ ਨਹੀਂ। ਇਹੋ ਜਿਹੇ ਸਮਾਗਮਾਂ 'ਚ ਵਰਤਾਂਗੇ ਉਹਨੂੰ। ਤੇ ਕਿਹਾ ਵੀ ਇਹਨਾਂ ਨਾਲ ਆਪਾਂ ਨੇ ਕੋਈ ਗੱਲ ਕਰਨੀ ਨਹੀਂ। ਫਿਰ ਵੀ ਉਹ ਇਹੋ ਜਿਹੀਆਂ ਛੁਰਲੀਆਂ ਛੱਡਣ, ਉਹ ਮੈਡਮ ਐਂ ਬੋਲਦੀ ਸੀ, ਇੱਕ ਸਾਡੇ ਫੌਜੀ ਜਵਾਨ ਨੂੰ ਗੁੱਸਾ ਆਇਆ। ਹਾਂਜੀ, ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਕਰਨਲ ਬਾਠ ਵਾਲੇ ਮਾਮਲੇ ਨੂੰ?
ਦੇਖੋ ਜੀ, ਕਰਨਲ ਬਾਠ ਸਰਵਿੰਗ ਆਰਮੀ ਅਫਸਰ, ਆਪਾਂ ਸਿੱਧੇ ਹੀ ਕਹਿ ਲਈਏ ਵੀ ਉਹ ਹੁਣ ਨੌਕਰੀ ਤੇ ਨੇ। ਡਿਊਟੀ ਵੀ ਉਹਨਾਂ ਦੀ ਸ਼ਾਇਦ ਆਰਮੀ ਹੈੱਡਕੁਆਟਰ ਦਿੱਲੀ ਵਿਖੇ ਹੈ। ਇੱਥੇ ਤਾਂ ਉਹਨਾਂ ਦਾ ਪਰਿਵਾਰ ਰਹਿੰਦਾ ਸੀ। ਤੇ ਇਹ ਗੱਲ ਹੁਣ ਇਕੱਲੇ ਕਰਨਲ ਬਾਠ ਸਾਹਿਬ ਦੀ ਜਾਂ ਉਸਦੇ ਬੇਟੇ ਦੀ ਕੁੱਟਮਾਰ ਦੀ ਨਹੀਂ ਰਹੀ। ਕਰਨਲ ਬਾਠ ਸਾਹਿਬ ਦੇ ਪਿੱਛੇ ਜੋ ਜਰਨੈਲ ਹੈ, ਬੜਾ ਤਕੜਾ ਜਰਨੈਲ ਹੈ, ਉਹ ਹੈ ਉਹਦੀ ਧਰਮ ਪਤਨੀ ਮੈਡਮ ਬਾਠ ਸਾਹਿਬ। ਵਾਕਈ ਉਹ ਇੱਕ ਸ਼ੇਰਨੀ ਹੈ। ਉਹਦੀ ਇੱਕ ਗਰਜ ਤੇ ਕੱਲ੍ਹ ਸਾਰਾ ਪੰਜਾਬ ਦਾ ਐਕਸ ਸਰਵਿਸਮੈਨ ਇਕੱਠਾ ਹੋਇਆ। ਕੱਲ੍ਹ ਨੂੰ ਫੇਰ ਇਹ ਕਾਲ ਦੇ ਦਿੱਤੀ ਗਈ ਹੈ, ਜੇਕਰ ਇਹ ਪੁਲਿਸ ਪ੍ਰਸ਼ਾਸਨ, ਸਰਕਾਰ ਨੇ ਤੇ IAS administration ਅਫਸਰਾਂ ਨੇ ਸਾਡੇ ਇਸ ਅੰਦੋਲਨ ਦੀਆਂ ਜਾਇਜ਼ ਮੰਗਾਂ ਨਾ ਮੰਨੀਆਂ, ਫਿਰ ਕੱਲ੍ਹ ਨੂੰ ਵੱਡਾ ਸੰਘਰਸ਼ ਹੋਵੇਗਾ। ਇਹ ਮੀਟਿੰਗਾਂ ਦਾ ਦੌਰ ਚੱਲਦਾ ਰਹਿੰਦਾ ਹੈ। ਜੇ ਕੋਈ ਸਮਝੌਤਾ ਹੋ ਗਿਆ ਤਾਂ ਜੋ ਇਸ ਧਰਨੇ ਦੀ ਕਮੇਟੀ ਬਾਠ ਪਰਿਵਾਰ ਵੱਲੋਂ ਸਾਨੂੰ ਆਰਡਰ ਆਊਗਾ, ਸਾਨੂੰ ਸਿਰ ਮੱਥੇ ਆ। ਅਸੀਂ ਤਾਂ ਇੱਥੇ ਹੀ ਆ, ਘਰ ਜਾਂਦੇ ਨਹੀਂ। ਠੀਕ ਹੈ ਜੀ, ਇਸ ਨੂੰ ਬਾਠ ਪਰਿਵਾਰ ਦਾ ਹਮਲਾ ਨਾ ਮੰਨੀਏ। ਇਸ ਨੂੰ ਜੇ ਆਪਾਂ ਸਿੱਧਾ ਸਿੱਧਾ ਕਹਿ ਦਈਏ, ਇੰਡੀਅਨ ਆਰਮੀ ਤੇ ਪੰਜਾਬ ਪੁਲਿਸ ਨੇ ਹਮਲਾ ਕੀਤਾ ਹੈ। ਮੈਂ ਤਾਂ ਇਹ ਕਹਾਂਗਾ।
ਪਰ ਉਹ ਕਹਿ ਰਹੇ ਨੇ ਜੀ ਅਸੀਂ ਵੀ ਆਰਮੀ ਚੋਂ ਆ, ਇਹਨੂੰ ਆਰਮੀ ਐਂਡ ਪੁਲਿਸ ਬਣਾਇਆ ਜਾ ਰਿਹਾ ਏ ਮਸਲੇ ਨੂੰ, ਇਹ ਇਦਾਂ ਦਾ ਕੋਈ ਮਸਲਾ ਨਹੀਂ। ਉਹ ਕਹਿੰਦੇ ਅਸੀਂ ਆਰਮੀ ਪਰਿਵਾਰ ਚੋਂ ਹੀ ਆ, ਪੁਲਿਸ ਪ੍ਰਸ਼ਾਸਨ ਦੇ ਕਈ ਪਰਿਵਾਰਕ ਮੈਂਬਰ ਸਾਹਮਣੇ ਆਏ ਨੇ।
ਦੇਖੋ, ਇਹਨਾਂ ਦਾ ਕੋਈ ਸਬੰਧ ਨਹੀਂ। ਜੋ ਆਰਮੀ ਦੇ ਵਿੱਚ ਆਰਮੀ ਅਫਸਰ ਨੂੰ ਪੀੜ੍ਹੀ ਦਰ ਪੀੜ੍ਹੀ ਆ, ਉਹਨਾਂ ਦੇ ਹੀ ਬੱਚੇ ਆਰਮੀ ਅਫਸਰ ਨੇ, ਜਾਂ ਜੇ ਕੋਈ ਸਿਪਾਹੀ ਭਰਤੀ ਹੋ ਕੇ ਸੂਬੇਦਾਰ ਜਾਂ ਕਿਸੇ ਵੀ ਰੈਂਕ ਤੋਂ ਆਉਂਦਾ, ਉਹਦੇ ਬੱਚੇ ਹੀ ਆਰਮੀ 'ਚ ਹੁੰਦੇ ਨੇ। ਆਰਮੀ ਵਾਲਿਆਂ ਨੂੰ ਤਾਂ ਆਪਦੀ ਤਨਖਾਹ ਤੇ ਸਬਰ ਕਰਨਾ ਪੈਂਦਾ, ਦੇਸ਼ ਦੇ ਜਜ਼ਬੇ ਲਈ ਲੜਨਾ ਪੈਂਦਾ, ਭੁੱਖੇ ਤਿਹਾਏ ਰਹਿ ਕੇ ਵੀ ਬਾਰਡਰਾਂ ਤੇ ਲੜਨਾ ਪੈਂਦਾ। ਇੱਕ ਮੌਕੇ ਖਾਣਾ ਪਾਣੀ ਵੀ ਨਹੀਂ ਮਿਲਦਾ, ਜੰਗੀ ਅਭਿਆਸਾਂ ਦੇ ਵਿੱਚ ਵੀ ਨਹੀਂ ਮਿਲਦਾ, ਯੁੱਧਾਂ ਦੇ ਵਿੱਚ ਤਾਂ ਆਪਾਂ ਧੂੰਆਂ ਕੱਢ ਨਹੀਂ ਸਕਦੇ। ਇਹ ਸਾਡੇ ਦੇਸ਼ ਦੀ ਰੱਖਿਆ ਲਈ ਬਾਰਡਰਾਂ ਤੇ ਕੁਰਬਾਨ ਹੁੰਦੇ ਨੇ, ਚਾਹੇ ਕੋਈ ਵਾਰ ਹੋਵੇ, ਚਾਹੇ ਕੋਈ ਵਾਰ ਜੈਸਾ ਆਪਰੇਸ਼ਨ ਹੋਵੇ, ਚਾਹੇ ਕਾਰਗਿਲ ਹੋਵੇ, ਚਾਹੇ ਉਸ ਤੋਂ ਪਹਿਲਾਂ ਦੀਆਂ 62, 65, 71, ਚਾਹੇ ਬੰਗਲਾਦੇਸ਼ ਦੇ ਵਿੱਚ ਵੀ ਆ, ਸ਼੍ਰੀਲੰਕਾ ਦੇ ਵਿੱਚ ਵੀ ਸਾਡੇ ਬਹੁਤ ਕੈਜੁਅਲਟੀ ਹੋਈ ਆਰਮੀਆਂ ਦੀ ਵਾਲਿਆਂ ਦੀ। ਇਹ ਤਾਂ ਇੱਕ ਜੋ ਪੁਲਿਸ ਪ੍ਰਸ਼ਾਸਨ ਹੁੰਦਾ ਨਾ, ਇਹ ਬਹੁਤ ਜ਼ਿਆਦਾ ਗਲਤ ਸੋਚ ਦਾ ਧਾਰਨੀ ਹੁੰਦਾ ਹੈ। ਆਰਮੀ ਇੱਕ ਸੱਚੀ ਸੋਚ ਦੀ ਮਾਲਕ ਹੈ। ਇਹ ਉਹਨਾਂ ਨੂੰ ਗੁੰਮਰਾਹ ਬਣਾ ਕਰ ਰਹੀ ਹੈ, ਬੁੱਧੂ ਬਣਾ ਰਹੀ ਹੈ। ਉਹ ਜਦੋਂ ਮੈਨੂੰ ਐਂ ਦੱਸੋ, ਜਿਹੜਾ ਦੇਸ਼ ਦੀਆਂ ਸਰਹੱਦਾਂ ਤੇ ਰਾਖੀ ਕਰਦਾ, ਇਹ ਆਮ ਪਬਲਿਕ ਦੀ ਰਾਖੀ ਕਰਨ ਵਾਲੀ ਖਾਕੀ ਉਹਨੂੰ ਕੁੱਟ ਦੇਵੇ, ਫਿਰ ਇਹੋ ਜਿਹੀਆਂ ਗੱਲਾਂ ਹੀ ਕਰਨਗੇ ਨਾ। ਹੁਣ ਦੱਸੋ, ਸਾਡੇ ਦੇਸ਼ ਦੇ ਕਰਨੈਲਾਂ ਤੇ ਜਰਨੈਲਾਂ ਦਾ ਜਾਂ ਕੋਈ ਵੀ ਲੜਨ ਵਾਲੇ ਕਮਾਂਡਰਾਂ ਦਾ, ਉਹਨਾਂ ਦਾ ਮਨੋਬਲ ਕਿਵੇਂ ਉੱਚਾ ਹੋਵੇਗਾ ਜਦੋਂ ਉਹਨਾਂ ਐਡੇ ਐਡੇ ਵੀਆਈਪੀ ਅਫਸਰਾਂ ਨੂੰ ਪੁਲਿਸ ਬੁਰੀ ਤਰ੍ਹਾਂ ਠੁੱਡੇ ਮਾਰ ਮਾਰ, ਘੜੀਸ ਘੜੀਸ ਕੇ, ਕੇਸਾਂ ਤੋਂ ਫੜ ਫੜ ਕੇ ਕੁੱਟਦੀ ਹੈ? ਇਹ ਮੈਂ ਸਵਾਲ ਆਵਾਮ ਦੁਨੀਆ ਨੂੰ ਨਹੀਂ, ਤੁਹਾਨੂੰ ਵੀ ਪੁੱਛਣਾ ਚਾਹੁੰਦਾ ਖਾਲਸਾ ਜੀ, ਵੀ ਜਦੋਂ ਇਹ ਜਿਹੜੀ ਦੇਸੀ ਵਾਰਡ ਹੈ, ਪੰਜਾਬ ਪੁਲਿਸ ਸਾਡੇ ਆਮ ਲੋਕਾਂ ਦੀ ਰੱਖਿਆ ਵਾਸਤੇ ਹੈ, ਚੋਰਾਂ ਡਾਕੂਆਂ ਤੋਂ ਸਾਨੂੰ ਬਚਾਉਣ ਲਈ ਹੈ, ਕੁੱਤੀ ਚੋਰਾਂ ਨਾਲ ਮਿਲੀ ਹੋਈ ਹੈ। ਇਹ ਤਾਂ ਉਹਨਾਂ ਚੋਰਾਂ ਡਾਕੂਆਂ ਨਾਲ, ਗੈਂਗਸਟਰਾਂ ਨਾਲ ਮਿਲੇ ਹੋਏ ਨੇ। ਇਹਨਾਂ ਨੇ ਤਾਂ ਫਿਰੌਤੀਆਂ ਉਹਨਾਂ ਤੋਂ ਮੰਗਵਾਉਣੀਆਂ ਨੇ ਵੀ ਤੂੰ ਮਾੜਾ ਜਿਹਾ ਇੱਥੇ ਫਾਇਰਿੰਗ ਕਰ ਦੀਂ, ਫਿਰੌਤੀ ਆਪ ਲੈ ਜਾਂਦੇ ਨੇ। ਕਿੰਨੀਆਂ ਹੋਏ ਫਿਰੌਤੀਆਂ ਦੇ ਕੇਸ? ਇਹ ਖਾਸ ਕਰਕੇ ਨਾਨੂ ਜੀ ਦੇ ਵੀ ਬੰਦੇ ਜੇਲ੍ਹਾਂ 'ਚ ਬੈਠੇ ਨੇ, ਜੇਲ੍ਹਾਂ 'ਚ ਬੈਠੇ ਉਹਨਾਂ ਦੇ ਫੋਨ ਚੱਲਦੇ ਨੇ।
ਨਾਨੂ ਦੇ ਜੀ?
ਨਾਨੂ ਦੇ ਬੰਦੇ ਜੇਲ੍ਹਾਂ 'ਚ ਬੈਠੇ ਨੇ, ਫੋਨ ਚੱਲਦੇ ਨੇ, ਸਿੱਧਾ ਸੰਪਰਕ ਹੈ। ਉਹ
ਨਾਨੂ ਕੌਣ ਜੀ ਨਾਨੂ?
ਉਹ ਯਾਰ ਪਟਿਆਲਾ ਪੁਲਿਸ ਦਾ ਮਾਲਕ ਹੈ, SS doctor Nanak Singh, SSP Patiala.
ਹਾਂ।
ਇਹਦੇ ਜੇਲ੍ਹਾਂ 'ਚ ਬੈਠੇ ਬੰਦੇ ਆ, ਜੇਲ੍ਹ 'ਚ ਬੈਠੇ ਹੀ ਐ ਚੱਲਦੇ ਨੇ ਉਹਨਾਂ ਦੇ। ਜਿਹੜਾ ਪਤਾ ਹੈ ਵੀ ਆ ਮਾਲਦਾਰ ਬੰਦਾ ਹੈ, ਇਹ ਟਰਾਂਸਪੋਰਟਰ ਹੈ, ਇਹਨੂੰ ਬਹੁਤ ਆਮਦਨ ਹੈ ਦੁਕਾਨ ਦੀ, ਉਹਨਾਂ ਨੂੰ ਕਹਿਣਗੇ 1 ਕਰੋੜ ਰੁਪਈਆ ਦੇ ਦਿਓ, ਨਹੀਂ ਤੁਹਾਡੇ ਦੂਜੇ ਦਿਨ ਕਿਸੇ ਨੂੰ ਦੇ ਕੇ ਉੱਥੋਂ ਹੀ ਆਪ ਹੀ ਉਹ ਪਿਸਤੌਲ ਭੇਜਦੇ ਨੇ, ਫਾਇਰਿੰਗ ਕਰਾ ਦਿੰਦੇ ਨੇ। ਉਹ ਤੋਂ ਬਾਅਦ ਜਲਦੀ ਪੁਲਿਸ ਉਹਨਾਂ ਨੂੰ ਚੱਕ ਲੈਂਦੀ ਹੈ। ਇਹਨਾਂ ਦੇ ਬੰਦੇ ਹੁੰਦੇ ਨੇ ਡਰਾਮਾ। ਫਿਰ ਉਹਨਾਂ ਨੂੰ ਕਹਿੰਦੇ ਨੇ ਅਸੀਂ ਇਹਨਾਂ ਤੋਂ ਅਸਲਾ ਰਿਕਵਰ ਕਰਾਉਣ ਲਈ ਗਏ ਸੀ, ਉਹ ਪਿਸਤੌਲ ਚੱਕ ਕੇ ਇਹਨਾਂ ਨੇ ਪੁਲਿਸ ਤੇ ਫਾਇਰ ਕਰਤੀ। ਜਵਾਬੀ ਪੁਲਿਸ ਦੀ ਕਾਰਵਾਈ 'ਚ ਉਹਦੇ ਪੈਰ 'ਚ ਗੋਲੀ ਵੱਜੀ। ਦੱਸੋ ਭਲਾ ਜਵਾਬੀ 'ਚ ਪਹਿਲਾਂ ਤਾਂ ਜਿਹਨੂੰ ਜਦੋਂ ਅਸਲਾ ਰਿਕਵਰ ਕਰਾਉਣਗੇ, ਕੈਦੀ ਆ ਉਹ, ਉਹਨੂੰ ਉਹਦੇ ਹੱਥ ਪਿੱਛੇ ਬੰਨ੍ਹ ਕੇ ਆਇਆ, ਇੱਧਰ ਦੇਖੋ, ਇੱਥੇ ਬੰਨ੍ਹ ਕੇ, ਉਹਦੇ ਹੱਥ ਬੰਨ੍ਹ ਕੇ ਪਿੱਛੇ ਉਹਦੇ ਪੂਰੀ ਤਰ੍ਹਾਂ ਨੂੰ ਜਕੜ ਕੇ ਲੈ ਜਾਣਗੇ। ਇੱਕ ਆਪਦੇ ਪੁਲਿਸ ਦੇ ਕਰਮਚਾਰੀ ਤੋਂ, ਸਿਪਾਹੀ ਤੋਂ ਜਾਂ ਹੋਮਗਾਰਡੀਆਂ ਨੂੰ ਕਹਿਣਗੇ, ਉਹਨੂੰ ਕਹਿਣਗੇ ਦੱਸ ਕਿੱਥੇ ਆ, ਇਸ਼ਾਰਾ ਕਰ। ਉਹ ਸਿਰ ਨਾਲ ਇਸ਼ਾਰਾ ਕਰੂ ਜੀ ਇੱਥੇ ਰੱਖਿਆ ਮੈਂ। ਉਹ ਕਢਾਉਣਗੇ, ਕੁਛ ਨਹੀਂ ਹੁੰਦਾ, ਥਿਊਰੀ ਹੈ, ਕੋਈ ਕੁਛ ਨਹੀਂ ਕਰਾਉਣਾ ਹੁੰਦਾ ਬਰਾਮਦਗੀ। ਉਹਨੂੰ ਲਿਜਾਂਦੇ ਨੇ ਵੀ ਫਲਾਨੀ ਥਾਂ ਤੇ ਫਲਾਨੀ ਜਗ੍ਹਾ ਤੇ ਇਹਦਾ ਇਹ ਐਨਕਾਊਂਟਰ ਕਰਕੇ ਲਿਆਵਾਂਗੇ। ਮੁੜ ਕੇ ਲਿਆ ਕੇ ਹਸਪਤਾਲ ਦਾਖਲ ਕਰਾ ਦਿੰਦੇ ਨੇ। ਉੱਥੇ ਆ ਕੇ ਐਸਪੀ ਜਾਂ ਐਸਐਸਪੀ ਆਪਦਾ ਉਹ ਕਾਨਫਰੰਸ ਕਰ ਦਿੰਦਾ। ਇਹ ਸਾਰੀਆਂ ਝੂਠੀਆਂ ਕਹਾਣੀਆਂ ਨੇ। ਸਾਨੂੰ ਇਹਨਾਂ ਬਾਰੇ ਅਸੀਂ ਬਹੁਤ ਕੁਛ ਅਸੀਂ ਇਹ ਧਰਨਿਆਂ, ਮੁਜ਼ਾਹਰਿਆਂ, ਅੰਦੋਲਨਾਂ 'ਚੋਂ ਅਸੀਂ ਸਿੱਖ ਗਏ ਹਾਂ, ਇਹਨਾਂ ਨੇ ਸਿਖਾਇਆ। ਇਹ ਸਾਰੇ ਪੁਲਿਸ ਦੇ ਡਰਾਮੇ ਨੇ ਜੀ, ਡਰਾਮੇ। ਜੇ ਡਰਾਮੇ ਨਾ ਕਰਨ, ਅੱਛਾ ਹੌਲੀ ਹੌਲੀ ਉਹ ਜਿਹਨੇ ਦਾ ਕਰਿਆ ਹੁੰਦਾ ਉਹ ਅਗਲਾ ਕਹਿੰਦਾ ਸਾਡੀ ਮਦਦ ਕਰੀ ਆ, ਚਲੋ ਜੀ ਇਹ ਵੀ ਕਰੋੜ ਲੈ ਜਾਂਦੇ, ਤੁਸੀਂ 50 ਲੱਖ ਲੈ ਜਾਓ, ਉਹ ਇਹ ਲੈ ਲੈਂਦੇ ਨੇ। ਉਹ ਇਹਨਾਂ ਨੂੰ ਗਾਹਾਂ ਦੇਣੇ ਪੈਂਦੇ ਨੇ। ਇਹ ਵੀ ਕਿਉਂ ਲੈਂਦੇ ਨੇ? ਇਹਨਾਂ ਨੂੰ ਅੱਧ ਪਚੱਧ ਆਪਦੇ ਬੰਗਲੇ ਬਣਾਉਣ ਲਈ, ਆਪਦੀਆਂ ਪ੍ਰਾਪਰਟੀਆਂ ਖਰੀਦਣ ਲਈ, ਆਪਦੀਆਂ ਮੇਮਾਂ ਲਈ, ਦੁਨੀਆ ਭਰ ਦਾ ਪਾਈਆ ਪਾਈਆ ਸੋਨਾ ਖਰੀਦਣ ਲਈ ਰੱਖ ਲੈਂਦੇ ਨੇ, ਬਾਕੀ ਅੱਧ ਪਚੱਧੇ ਤਾਂ ਦੇ ਦਿੰਦੇ ਨੇ। ਇਹ ਕਾਰਨ ਇਹ ਆ, ਇਹ ਸਭ ਡਰਾਮੇ ਨੇ।
ਜੇ ਪੁਲਿਸ ਪ੍ਰਸ਼ਾਸਨ ਇੱਕ ਫੌਜੀ ਨਾਲ ਇਦਾਂ ਕਰ ਸਕਦੀ ਹੈ ਜੀ, ਇੱਕ ਕਰਨਲ ਰੈਂਕ ਦੇ ਅਫਸਰ ਨਾਲ, ਫਿਰ ਆਮ ਲੋਕਾਂ ਦਾ ਕੀ ਹਾਲ ਹੋਊ?
ਜਿਹੜਾ ਇੱਕ ਕਰਨਲ ਹੁੰਦਾ ਨਾ ਕਰਨਲ, ਉਹਦੇ ਥੱਲੇ ਲੈਫਟੀਨੈਂਟ ਕਰਨਲ ਵੀ ਹੁੰਦਾ ਇੱਕ ਐਸਐਸਪੀ ਰੈਂਕ ਦਾ, ਉਹਦੇ ਥੱਲੇ ਮੇਜਰ ਸਾਹਿਬ ਵੀ ਹੁੰਦੇ ਨੇ, 6-7 ਮੇਜਰ ਸਾਹਿਬ ਹੁੰਦੇ ਨੇ, ਫਿਰ ਉਹਦੇ ਥੱਲੇ ਕੈਪਟਨ ਹੁੰਦੇ ਨੇ, ਉਦੋਂ ਬਾਅਦ ਸੂਬੇਦਾਰ ਆ ਜਾਂਦੇ ਨੇ, ਕੰਪਨੀ ਸੂਬੇਦਾਰ ਦੇ ਚਾਰ ਕੰਪਨੀਆਂ ਹੁੰਦੀਆਂ ਨੇ। ਘੱਟ ਤੋਂ ਘੱਟ 1200 ਬੰਦਾ ਉਸ ਹੁੰਦਾ, ਉਹਦੇ ਵਿੱਚ 1000 ਆਦਮੀ ਬਾਕੀ ਛੁੱਟੀ ਤੇ ਹੁੰਦੇ ਨੇ, ਟੈਂਪਰੇਰੀ ਡਿਊਟੀ ਇੱਧਰ ਉੱਧਰ ਗਏ ਹੁੰਦੇ ਨੇ। 1000 1200 ਬੰਦੇ ਦੀ ਕਮਾਂਡ ਕਰਦਾ ਕਰਨਲ।
ਕਰਨਲ।
ਮੰਨ ਲਓ ਕਿਸੇ ਦੇਸ਼ ਦੇ ਨਾਲ ਜੰਗ ਯੁੱਧ ਲੱਗ ਗਿਆ, ਉਹ ਜਿਵੇਂ ਹੁਣ ਕਾਰਗਿਲ 'ਚ ਹੀ ਲੱਗਿਆ ਸੀ, ਉੱਥੇ ਕਿੰਨਾ ਪਹਾੜੀ ਤੇ ਚੜ੍ਹਨਾ ਔਖਾ ਸੀ। ਉਹ ਇੱਕ ਕਰਨਲ ਅੱਗੇ ਹੋ ਕੇ ਆਪਦੇ ਪੂਰੇ 1000 ਬੰਦੇ ਨੂੰ ਲੈ ਕੇ, ਜਿਵੇਂ ਉਹਨੂੰ ਪਿੱਛੋਂ ਆਰਡਰ ਮਿਲੀ ਜਾਊਗਾ, ਚਾਹੇ ਗੋਲੀ ਵੱਜੇ, ਲਿਜਾਂਦੇ ਨੇ। ਫਿਰ ਕਹਿਣਗੇ ਜੀ ਕਰਨਲ ਸਾਡਾ ਫਲਾਨੀ ਥਾਂ ਤੇ ਸ਼ਹੀਦ ਹੋ ਗਿਆ। ਉਹ ਤਾਂ ਸ਼ਹੀਦ ਕੀਤਾ ਪਾਕਿਸਤਾਨ ਵਾਲਿਆਂ ਨੇ, ਚੀਨ ਵਾਲਿਆਂ ਨੇ। ਉਹ ਆ ਕਰਨਲ ਜੇ ਇਹ ਹੋਰ ਮਾਰੀ ਜਾਂਦੇ, ਕਹੀ ਦਿੱਤਾ ਸੀ ਇਹਨੇ ਐਨਕਾਊਂਟਰ ਕਰ ਦਿਆਂਗੇ ਜੇ ਬੋਲਿਆ ਮੈਂ ਕਰਨਲ ਆ। ਉਹਦਾ ਕਸਰ ਇਹਨਾਂ ਨੇ ਸ਼ਹੀਦ ਕਰਨ ਦੀ ਕਸਰ ਨਹੀਂ। ਆ ਪੁਲਿਸ ਵਾਲਿਆਂ ਨੇ 14 ਤਰੀਕ ਦੀ ਰਾਤ ਨੂੰ, 13-14 ਦੀ ਰਾਤ ਨੂੰ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ ਸ਼ਹੀਦ ਕਰਨ ਚ ਕੋਈ ਕਸਰ ਬਾਕੀ ਛੱਡੀ ਹੈ? ਜੇ ਅੱਜ ਕਰਨਲ ਸਾਹਿਬ ਤੇ ਅਟੈਕ ਹੋਇਆ, ਕੀ ਸਾਡੇ ਇੰਡੀਅਨ ਆਰਮੀ ਦੇ ਬ੍ਰਿਗੇਡੀਅਰਾਂ ਨੂੰ ਇਹ ਨਹੀਂ ਸਮਝ ਆਉਂਦੀ? ਕੱਲ ਨੂੰ ਸਾਨੂੰ ਵੀ ਸਿਵਲ ਡਰੈਸ ਦੇ ਵਿੱਚ ਆਪਦੇ ਪਰਿਵਾਰ ਸਮੇਤ ਉਹਨਾਂ ਦੀ ਵੱਡੀ ਗੱਡੀ ਚੋਂ ਖਿੱਚ ਲੈਣਗੇ, ਸ਼ਰਾਬੀ ਹਾਲਤ 'ਚ ਕੁੱਟਣਗੇ ਇਸੇ ਤਰ੍ਹਾਂ।
ਇਹ ਹੈ ਸੱਚਾਈ ਖਾਲਸਾ ਜੀ, ਇਹ ਹੈ ਸੱਚਾਈ। ਹੁਣ ਦੱਸੋ ਕੀ ਪੁੱਛਣਾ ਚਾਹੁੰਦੇ?
ਇਹ ਕਹਿੰਦੇ ਨੇ ਜੀ, ਕਹਿੰਦੇ ਉੱਥੇ ਪਬਲਿਕ ਪਲੇਸ ਤੇ ਰਸਤੇ ਦੇ ਵਿੱਚ ਸ਼ਰਾਬ ਪੀ ਰਹੇ ਸੀਗੇ, ਇਦਾਂ ਦੇ ਆਰੋਪ ਲੱਗ ਰਹੇ ਨੇ। ਜੇ ਮੁਲਾਜ਼ਮਾਂ ਨੇ ਜਾ ਕੇ ਕਿਹਾ ਤਾਂ ਉਹਨਾਂ ਨਾਲ ਹੱਥੋਂ ਪਾਈ ਕੀਤੀ, ਪੰਚ ਮਾਰਿਆ, ਮੁੱਕਾ ਮਾਰਿਆ, ਇਦਾਂ ਕਹਿ ਰਹੇ ਨੇ ਜੀ ਪੁਲਿਸ ਪ੍ਰਸ਼ਾਸਨ ਵਾਲੇ।
ਸਰਦਾਰ ਸਾਹਿਬ, ਇਹ ਸਲੂਟ ਤਾਂ ਸਾਡਾ ਇੰਡੀਅਨ ਆਰਮੀ ਦਾ ਇੱਕ ਸਿਪਾਹੀ ਵੀ ਨਹੀਂ ਕਰਦਾ, ਜਿਹਦੀ 15-17 ਸਾਲ ਨੌਕਰੀ ਕਰਕੇ ਆਉਂਦਾ ਹੈ। ਸਾਡਾ ਸਿਪਾਹੀ ਵੀ ਇੰਨਾ ਕਾਬਲ ਹੁੰਦਾ, ਬਹਾਦਰ ਹੁੰਦਾ, ਇਹ ਸਲੂਟ ਤਾਂ ਉਹ ਵੀ ਨਹੀਂ ਕਰਦਾ। ਉਹਨੂੰ ਪਤਾ ਉਹਦੀ ਗੱਡੀ ਸਾਈਡ ਤੇ ਕੱਚੇ ਤੇ ਰੋਕੂਗਾ, ਉਹ ਆਪਦੇ ਤਰੀਕੇ ਨਾਲ ਸਲੀਕੇ ਨਾਲ ਕਰੂਗਾ, ਪਰ ਉਹ ਜੇ ਅਪਸ਼ਬਦ ਕੋਈ ਬੋਲੂਗਾ ਉਹ ਬਰਦਾਸ਼ਤ ਨਹੀਂ ਕਰਦਾ। ਉਹ ਸਾਡੇ ਏਡੇ ਵੱਡੇ ਇੱਕ ਵੀਆਈਪੀ ਦਾ ਇੱਕ ਕਰਨਲ ਸਾਹਿਬ, ਜਿਹਨੂੰ ਸਲਾਮੀਆਂ ਮਿਲਦੀਆਂ ਹੁਣ ਵੱਡੀਆਂ ਵੱਡੀਆਂ, ਉਹ ਕਰਨਲ ਸਾਹਿਬ ਦਾ ਨਾਲ ਨੌਜਵਾਨ ਪੁੱਤਰ ਹੋਵੇ ਅੰਗਦ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡਾ ਬੇਟਾ ਹੋਵੇ 14-15 ਸਾਲ ਦਾ, ਤੁਸੀਂ ਉਹਦੇ ਸਾਹਮਣੇ ਸ਼ਰਾਬ ਪੀਓਗੇ? ਪਹਿਲੇ ਤਾਂ ਇੰਡੀਅਨ ਅਫਸਰ ਇਹ ਸਲੋਟ ਨੌਨਸੈਂਸ ਸ਼ਰਾਬ ਨਹੀਂ ਪੀਂਦਾ, ਉਹਦਾ ਮੈਡੀਕਲ ਆ ਗਿਆ, ਉਹਨੇ ਸ਼ਰਾਬ ਨਹੀਂ ਪੀਤੀ ਹੋਈ। ਜੇ ਸਾਡਾ ਆਰਮੀ ਅਫਸਰ ਸ਼ਰਾਬ ਪੀਂਦਾ, ਸਾਡਾ ਛੋਟੇ ਰੈਂਕ ਦਾ ਆਦਮੀ ਕਦੇ ਨਾ ਕਦੇ ਤਾਂ ਜੋਸ਼ ਚ ਆ ਕੇ ਸ਼ਰਾਬੀ ਹੋ ਜਾਂਦਾ। ਆਰਮੀ ਅਫਸਰ ਚਾਹੇ ਦੀਵਾਲੀ ਹੈ, ਚਾਹੇ ਲੋਹੜੀ ਹੈ, ਚਾਹੇ ਵਿਆਹ ਸ਼ਾਦੀ ਹੈ, ਚਾਹੇ ਕਿੱਡਾ ਵੀ ਵੱਡਾ ਆਰਮੀ ਦਾ ਕੋਈ ਪ੍ਰੋਗਰਾਮ ਹੈ, ਉਹ ਚੁਸਕੀ ਲੈਂਦਾ ਹੈ, ਉਹ ਨੌਨਸੈਂਸ ਨਹੀਂ ਹੁੰਦਾ, ਉਹਦੀ ਜ਼ਬਾਨ ਨਹੀਂ ਤਤਲਾਉਂਦੀ, ਉਹ ਸ਼ਰਾਬੀ ਨਹੀਂ ਹੁੰਦਾ। ਇਹਨਾਂ ਖਾਕੀ ਵਾਲਿਆਂ ਤੇ ਇੱਕ ਪਰਚਾ ਹੋਰ ਦਰਜ ਹੋਣਾ ਚਾਹੀਦਾ। ਇਹ ਸਾਡੇ ਇੰਡੀਅਨ ਆਰਮੀ ਦੇ ਅਫਸਰਾਂ ਨੂੰ ਬਦਨਾਮ ਕਰਦੇ ਨੇ, ਉਹਨਾਂ ਨੂੰ ਸ਼ਰਾਬੀ ਕਹਿੰਦੇ ਨੇ। ਓਏ ਜੇ ਸਾਡੇ ਆਰਮੀ ਵਾਲੇ ਸ਼ਰਾਬੀ ਹੋਣਗੇ, ਫਿਰ ਪਾਕਿਸਤਾਨ ਤਾਂ ਸਾਨੂੰ ਜਾਖਲ ਤੱਕ ਧੱਕ ਦੂਗਾ, ਉਧਰੋਂ ਚਾਈਨਾ ਸਾਡਾ ਸਾਰਾ ਏਰੀਆ ਰੋਕ ਲੂਗਾ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ ਇਹ ਕਹਿੰਦਿਆਂ ਨੂੰ ਕਿ ਕਰਨਲ ਸ਼ਰਾਬੀ ਸੀ। ਅਸੀਂ ਉਸ ਕਰਨਲ ਨੂੰ ਸੈਲੂਟ ਕਰਦੇ ਹਾਂ।
ਇਹਦੇ ਨਾਲ ਤਾਂ ਜੀ ਇੰਡੀਅਨ ਆਰਮੀ ਦੀ ਜਿਹੜੀ ਸਾਖ ਹੈ ਉਹ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਹੈ ਕੀਤੀ ਗਈ ਹੈ, ਇੱਕ ਤਰ੍ਹਾਂ ਦੀ ਹੋਏ ਗਈ ਹੈ ਜੀ। ਲੋਕਾਂ ਤੇ ਕੀ ਪ੍ਰਭਾਵ ਪਊਗਾ ਜਿਹੜੇ ਸਾਡੇ ਦੁਸ਼ਮਣ ਦੇਸ਼ ਨੇ?
ਸਰਦਾਰ ਸਾਹਿਬ, ਮੈਂ ਸਵੇਰੇ ਸਵੇਰੇ ਸੁਣ ਰਿਹਾ ਸੀ, ਮੇਰੇ ਕੋਲ ਤਾਂ ਛੋਟਾ ਮੋਬਾਈਲ ਹੈ, ਦੂਜਾ ਸਾਥੀ ਇੱਥੇ ਧਰਨੇ ਤੇ ਕਹਿੰਦਾ ਦੇਖੋ ਜੀ ਪਾਕਿਸਤਾਨ ਦਾ ਇੱਕ ਚੌਂਕੀ ਤੇ ਉਧਰ ਆਹਮਣੇ ਸਾਹਮਣੇ ਨੇ, ਪਾਕਿਸਤਾਨ ਦਾ ਇੱਕ ਬੋਲ ਰਿਹਾ ਅਫਸਰ, ਇਹ ਆਪਣੇ ਵਾਲਿਆਂ ਨੂੰ ਇੱਧਰ ਖੜਿਆਂ ਨੂੰ ਆਪ ਚ ਉੱਥੇ ਐਂ ਤਾਂ ਮਿਲਦੇ ਜੁਲਦੇ ਨੇ, ਚਾਹ ਪਾਣੀ ਵੀ ਇਕੱਠਾ ਹੋ ਜਾਂਦਾ। ਉਹ ਕਹਿੰਦੇ ਤੁਸੀਂ ਸਾਡੇ ਨਾਲ ਕੀ ਲੜੋਗੇ? ਪਾਕਿਸਤਾਨ ਵਾਲਾ ਦਾ ਅਫਸਰ ਕਹਿੰਦਾ ਤੁਸੀਂ ਸਾਡੇ ਨਾਲ ਕੀ ਲੜੋਗੇ? ਤੁਹਾਡੇ ਕਰਨਲ ਨੂੰ ਤਾਂ ਕੇਸਾਂ ਤੋਂ ਘੜੀਸ ਘੜੀਸ ਕੇ ਕੁੱਟਿਆ। ਯਾਰ ਕਰਨਲ ਕੋਈ ਮਾਮੂਲੀ ਚੀਜ਼ ਹੈ? 12-1300 ਬੰਦੇ ਦੀ ਕਮਾਂਡ ਕਰਦਾ ਹੈ, ਉਹ ਐਡਾ ਵੱਡਾ ਰੁਤਬੇ ਦਾ ਮਾਲਕ ਹੈ। ਇਹ ਉਸ ਨੂੰ ਪੰਜਾਬ ਪੁਲਿਸ ਬਦਨਾਮ ਕਰ ਰਹੀ ਹੈ। ਸਾਡਾ ਕੋਈ ਵੀ ਅਫਸਰ ਸ਼ਰਾਬੀ ਨਹੀਂ ਹੁੰਦਾ, ਸਾਡਾ ਜਵਾਨ ਵੀ ਸੈਂਸ ਰਹਿਣ ਵਾਲਾ ਹੈ। ਇਹ ਖਾਕੀ ਸਾਡੇ ਅਫਸਰਾਂ ਨੂੰ ਬਦਨਾਮ ਕਰਕੇ ਸਾਡੇ ਤੇ ਹੋਰ ਭਾਜੀ ਪਾਉਂਦੀ ਹੈ।
ਬਿਲਕੁਲ ਇਹ ਝੂਠੀਆਂ ਗੱਲਾਂ ਨੇ।
ਤੁਹਾਡੇ ਨਾਲ ਵੀ ਬਹੁਤ ਕੁਝ ਹੋਇਆ ਜੀ।
ਤੁਸੀਂ ਬਾਹਰਲੇ ਦੇਸ਼ਾਂ ਦੀ ਗੱਲ ਪੁੱਛੀ ਹੈ ਨਾ, ਤੁਹਾਨੂੰ ਦੱਸਤਾ, ਪਾਕਿਸਤਾਨ ਵਾਲੇ ਕਮੈਂਟ ਕਰ ਰਹੇ ਨੇ ਵੀ ਤੁਹਾਡੇ ਅਫਸਰਾਂ ਨੂੰ ਤਾਂ ਤੁਹਾਡੀ ਪੰਜਾਬ ਪੁਲਿਸ ਕੁੱਟ ਰਹੀ ਹੈ, ਤੁਸੀਂ ਸਾਡੇ ਨਾਲ ਕੀ ਲੜੋਗੇ? ਤੁਹਾਡਾ ਜਵਾਬ ਮਿਲ ਗਿਆ।
ਜੀ, ਤੇ ਤੁਹਾਡੇ ਨਾਲ ਵੀ ਬਹੁਤ ਧੱਕਾ ਹੋਇਆ ਜੀ, ਪ੍ਰਵਿੰਦਰ ਤੇ ਵੀ ਕਈ ਕੇਸ ਪਾਏ ਗਏ ਨੇ, ਜਿਹਨੂੰ ਪ੍ਰਵਿੰਦਰ ਝੋਟਾ ਕਹਿੰਦੇ ਨੇ।
ਦੇਖੋ ਜੀ, ਪ੍ਰਵਿੰਦਰ ਤੇ ਤਰੀਕਾਂ ਹੁਣ ਵੀ ਪੈਂਦੀਆਂ ਨੇ। ਮੈਂ ਤੁਹਾਨੂੰ ਵਿੱਚ ਦੀ ਦੱਸ ਦੇਵਾਂ, ਜ਼ਿਲ੍ਹੇ ਦਾ ਐਸਐਸਪੀ, ਉਸੇ ਜ਼ਿਲ੍ਹੇ ਦਾ ਡੀਸੀ, ਇੱਥੋਂ ਤੱਕ ਕਿ ਸਿਆਸੀ ਤਾਣਾ ਬਾਣਾ ਇਹੋ ਜਿਹਾ ਉੱਪਰੋਂ ਹਾਈ ਲੈਵਲ ਤੋਂ ਉਹ ਜੱਜ ਸਾਹਿਬ ਦੀ ਇਹਨਾਂ ਦੀ ਇੱਕੋ ਗੱਲ ਹੁੰਦੀ ਹੈ, ਕਿਸੇ ਦੀ ਤਰੀਕ ਅੱਗੇ ਪਿੱਛੇ ਕਰਾਉਣੀ, ਕਿਸੇ ਨੂੰ ਜੇਲ੍ਹ ਚੋਂ ਝੂਠਾ ਮੂਠਾ ਰਿਮਾਂਡ ਤੇ ਲਿਆਉਣਾ, ਡੀਸੀ ਐਸਐਸਪੀ ਦੀ ਇਹਨਾਂ ਦੀ ਇੱਕੋ ਗੱਲ ਹੁੰਦੀ ਹੈ, ਸਾਨੂੰ ਬੇਵਕੂਫ ਬਣਾਉਂਦੇ ਨੇ। ਇਹ ਜਿਹੜਾ ਤੁਸੀਂ ਕਿਹਾ ਵੀ ਸਾਡੇ ਨਾਲ, ਉਹ ਯਾਰ ਸਾਡੇ ਨਾਲ ਇੰਨਾ ਤਸ਼ੱਦਦ ਹੋਇਆ, ਅਸੀਂ ਵਾਹਿਗੁਰੂ ਵਾਹਿਗੁਰੂ ਜਪਣ ਵਾਲੇ 3 ਵਜੇ ਤੋਂ ਉੱਠ ਕੇ, ਸਾਡਾ ਕਿਸੇ ਪਾਸੇ ਕੋਈ ਤਾਲੁਕਾਤ ਨਹੀਂ। ਇੱਕ ਬੇਟੇ ਨੇ ਕਿਹਾ ਵੀ ਮੈਂ ਪੰਜਾਬ ਚੋਂ ਨਸ਼ਾ ਬੰਦ ਕਰੂੰਗਾ। ਠੀਕ ਹੈ, ਹੁਣ ਆਪਾਂ
ਮਨ ਚ ਕਿੱਦਾਂ ਆਇਆ ਜੀ? ਪੁਲਿਸ ਪ੍ਰਸ਼ਾਸਨ ਚ ਵੀ ਉਹ ਭਰਤੀ ਹੋ ਗਿਆ ਸੀ?
ਉਹ ਜਦੋਂ ਬੀਏ ਕਰ ਰਿਹਾ ਸੀ ਲਾਇਲਪੁਰ ਖਾਲਸਾ ਸਪੋਰਟਸ ਖਾਲਸਾ ਕਾਲਜ ਜਲੰਧਰ, ਉਹ ਉਸ ਨੂੰ ਖੇਡ ਦੇ ਤੌਰ ਤੇ ਸਪੋਰਟ ਕੋਟੇ 'ਚ ਏਐਸਆਈ ਦਾ ਉਹਨੂੰ ਆਫਰ ਕਹਿ ਲਓ, ਰੱਖ ਲਿਆ ਕਹਿ ਲਓ, ਹੋ ਗਿਆ ਸੀ। ਜਿਹੜਾ ਉੱਥੇ ਦਾ ਉਹਦਾ ਕੋਚ ਸੀ, ਮੈਨੂੰ ਪਤਾ ਲੱਗਿਆ ਜਦੋਂ ਵੀ ਐਂ ਕਰਕੇ ਇਹਦੀ ਸਿਲੈਕਸ਼ਨ ਹੋ ਗਈ ਹੈ, ਇੱਧਰ ਜਾਊਗਾ। ਉਹ ਕਹਿੰਦੇ ਨੇ ਵੀ ਤੂੰ ਸਾਡੇ ਟੀਮ ਬਣਾਉਣੀ ਹੈ ਬਾਕਸਿੰਗ ਦੀ, ਤੂੰ ਵਰਦੀ ਵੀ ਨਹੀਂ ਪਾਉਣੀ ਆ। ਤਾਂ ਇਹਦੇ ਕੋਚ ਨੇ ਕਿਹਾ ਵੀ ਇਹ ਚਲਾ ਗਿਆ ਉੱਧਰ, ਉੱਧਰੋਂ ਖੇਡੂਗਾ, ਵੀ ਮੇਰਾ ਕੀ ਫਾਇਦਾ, ਮੇਰੇ ਸਕੂਲ ਕਾਲਜ ਵੱਲੋਂ ਨਾ ਖੇਡਿਆ, ਅੱਗੋਂ ਮੈਡਲ ਨਾ ਆਏ। ਇਹਨਾਂ ਨੂੰ ਕਹਤਾ, ਨਹੀਂ ਪ੍ਰਵਿੰਦਰ, ਇਸ ਤੈਨੂੰ ਕੀ ਹੈ, ਤੂੰ ਆਣਾ ਬੀਏ ਕਲੀਅਰ ਹੋ ਜੂਗੀ, ਤੂੰ ਐਤਕੀ ਅੱਗੋਂ ਫਿਰ ਜਿੱਤ ਕੇ ਆ ਜਾਏਗਾ ਤੀਜੀ ਵਾਰ, ਤੂੰ ਤਾਂ ਡੀਐਸਪੀ ਭਰਤੀ ਹੋਵੇਂਗਾ।
ਬਾਕਸਰ ਸੀਗਾ ਜੀ?
ਬਾਕਸਰ ਤੇ ਕ੍ਰਿਕਟਰ ਵੀ ਬੜਾ ਤਕੜਾ ਲੈਵਲ ਦਾ ਕ੍ਰਿਕਟਰ। ਬਹੁਤ ਇੰਨੀਆਂ ਟਰਾਫੀਆਂ ਪਈਆਂ ਸਾਡੇ ਘਰੇ ਰੱਖਣ ਨੂੰ ਥਾਂ ਨਹੀਂ, ਕ੍ਰਿਕਟ ਦੀਆਂ, ਬਾਕਸਿੰਗ ਦੀਆਂ। ਤੇ ਆਹ ਹੁਣ ਨਸ਼ਾ ਵਿਰੋਧੀ ਵਾਲਿਆਂ ਦੇ ਸਾਰੇ ਪੰਜਾਬ ਚੋਂ ਮਾਨ ਸਨਮਾਨ ਮਿਲਿਆ, ਬੜੇ ਮਾਨ ਸਨਮਾਨ ਪਏ ਨੇ। ਮੇਰਾ ਛੋਟਾ ਜਿਹਾ ਘਰ ਹੈ, ਮੇਰੇ ਤੋਂ ਉਹ ਹੁਣ 60-70 ਹਜ਼ਾਰ ਰੁਪਈਆ ਲੱਗਦਾ ਹੈ, ਉਹ ਬਣਾ ਕੇ ਟਰਾਫੀਆਂ, ਉਹ ਸਾਰੇ ਜਿੰਨੋਂ ਕੁਛ ਲੋਕ ਦਿੰਦੇ ਨੇ ਮੋਮੈਂਟੋ ਰੱਖਣ ਲਈ ਲਵਾਉਣਾ ਪੈਣਾ ਹੈ। ਪਰ ਮੇਰਾ ਖਰਚਾ ਤਾਂ ਹੀ ਹੋ ਜਾਂਦਾ ਹੈ। ਉਹ ਜਦੋਂ ਜਾਂਦੇ ਆ।
ਪਰ ਜੇ ਦੇਖਿਆ ਜਾਵੇ ਜੀ, ਉਹ ਮੋਮੈਂਟੋਆਂ, ਉਹ ਟਰੋਫੀਆਂ ਹਾਸਲ ਕਰਨ ਦੇ ਲਈ ਕੁਰਬਾਨੀ ਬਹੁਤ ਵੱਡੀ ਆ।
ਬੜਾ ਜ਼ਿਆਦਾ ਉਹਨੇ ਕਰਿਆ, ਸਰੀਰ ਬਣਾਇਆ, 135 ਕਿਲੋ ਵਜਨ ਹੋ ਗਿਆ ਸੀ ਉਹਦਾ, ਇੰਨਾ ਜ਼ੋਰ ਸੀ, ਥਮਲੇ ਨੂੰ ਮੁੱਕੀ ਮਾਰ ਕੇ ਹਿਲਾ ਦਿੰਦਾ ਸੀ। ਉਹ ਤਾਂ ਹੀ ਝੋਟਾ ਕਹਿੰਦੇ ਨੇ। ਉਹ ਠੀਕ ਹੈ, ਕੁਦਰਤ ਨੇ ਕਰਿਸ਼ਮਾ ਕੋਈ ਇਹੋ ਜਿਹਾ ਹੁੰਦਾ, ਮੋੜ ਕੋੜ ਮੁੜ ਕੇ ਫੇਰ ਸਭ ਕੁਝ ਕਰਨ ਤੋਂ ਬਾਅਦ ਉਸ ਨੂੰ ਉਹਦਾ ਸਭ ਕੁਝ ਬਹਾਲ ਹੋ ਗਿਆ। ਉਹ ਪ੍ਰਮਾਤਮਾ ਦੀ ਕਿਰਪਾ, ਉਹ ਅਕਾਲ ਪੁਰਖ ਦੀ ਕਿਰਪਾ, ਉਹ ਚੰਗੇ ਕੰਮ ਵੀ ਕਰ ਰਿਹਾ ਹੈ। ਸਾਡੇ ਇੱਕ ਆਮ ਮੈਂ ਗਰੀਬ ਫੌਜੀ, ਗਰੀਬ ਕਿਸਾਨ, ਖੇਤ ਮਜ਼ਦੂਰ ਬੰਦਾ, ਮੇਰੇ ਤੜਕੇ ਤੋਂ ਲੈ ਕੇ ਲੋਕ ਗੇਟ ਖਟਕਾਉਣਾ ਸ਼ੁਰੂ ਕਰ ਦਿੰਦੀਆਂ ਨੇ। ਕੋਈ ਵਿਧਵਾ ਔਰਤਾਂ, ਕੋਈ ਕਿਸੇ ਦਾ ਪਤੀ ਨਸ਼ੇੜੀ, ਕਿਸੇ ਦਾ ਬੱਚਾ ਨਸ਼ੇੜੀ, ਕਿਸੇ ਨਾਲ ਪੁਲਿਸ ਨੇ ਧੱਕਾ ਕੀਤਾ, ਕਿਸੇ ਦੇ ਪੈਸੇ ਕੋਈ ਲੈ ਗਿਆ ਲੁੱਟ ਕੇ, ਉਹ ਉਹਨਾਂ ਨੂੰ ਕਹਿੰਦਾ ਬਾਈ ਇਹਦੇ 'ਚ ਮੈਂ ਕੀ ਕਰਾਂ, ਮੇਰੇ ਮਗਰ ਪੁਲਿਸ ਪਈ ਆ, ਮੈਂ ਇਕੱਲਾ ਨਸ਼ਾ ਵੇਚਦਾ ਤਾਂ ਮੈਨੂੰ ਦੱਸੋ, ਉਹਨੂੰ ਮੈਂ ਆਪ ਫੜੂੰ ਚੱਲ ਕੇ, ਉਹਨੂੰ ਫੜਾਵਾਂਗੇ, ਮੈਂ ਇਕੱਲਾ ਨਸ਼ਿਆਂ ਤੇ ਹੀ ਮੈਨੂੰ ਲੈ ਚੱਲੋ। ਪਰ ਫਿਰ ਵੀ ਜਦੋਂ ਕੋਈ ਜ਼ਿਆਦਾ ਆਉਂਦਾ, ਰੋਜ਼ਾਨਾ ਸਾਡਾ ਖੁੱਲ੍ਹਾ, ਹੁਣ ਵੀ ਸਾਡੇ ਵਰਗੇ ਕੋਈ ਨਾ ਕੋਈ, ਪਰ ਸਾਡਾ ਅਸੂਲ ਆ ਇੱਕ ਬਖਸ਼ਿਸ਼ ਹੈ ਖਾਲਸਾ ਜੀ, ਆ ਜਿਹੜਾ ਸਾਡੇ ਘਰੇ ਆਉਂਦਾ ਹੈ, ਇਹ ਸਾਨੂੰ ਉਹ ਹੈ, ਚਾਹੇ ਸਾਡੇ ਆਪਦੇ ਲਈ ਬਚੇ ਨਾ ਬਚੇ, ਅਸੀਂ ਉਹਨੂੰ ਪਾਣੀ, ਚਾਹ, ਲੰਗਰ ਵੀ ਜਿਹੜਾ ਹੁੰਦਾ ਪਤਾ ਇਹਦੇ ਕੋਲ ਕਿਰਾਇਆ ਵੀ ਨਹੀਂ ਆਇਆ, ਉਹਨੂੰ ਅਸੀਂ ਦਾਲ ਰੋਟੀ ਵੀ ਖਵਾ ਕੇ ਤੋਰਦੇ ਹਾਂ। ਅਸੀਂ ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਹਾਂ, ਸੱਚੇ ਪਾਤਸ਼ਾਹ ਜਿਹੜਾ ਸਾਡੇ ਦਰ ਤੇ ਆ ਗਿਆ ਅਸੀਂ ਉਹਨੂੰ ਭੁੱਖੇ ਨਾ, ਅਸੀਂ ਉਹਨੂੰ ਚਾਹ ਪਾਣੀ ਦਾ ਲੰਗਰ, ਸਾਡੇ ਬਰਕਤਾਂ ਪਾਈ ਰੱਖੀ। ਹੋਰ ਸਾਨੂੰ ਕੋਈ ਪ੍ਰਾਪਰਟੀਆਂ, ਕੋਈ ਸਾਨੂੰ ਸਿਆਸਤ ਦੀ ਲੋੜ ਨਹੀਂ, ਕੁਝ ਨਹੀਂ ਚਾਹੀਦਾ, ਨਾ ਅਸੀਂ ਕਿਸੇ ਸਿਆਸਤ 'ਚ ਆਈਏ। ਹਾਂ, ਇੱਕ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਵਿਰੁੱਧ ਜੰਗ ਦੇ ਲੜਦੇ ਰਹਾਂਗੇ, ਸਾਬਕਾ ਸੈਨਿਕ ਹੋਣ ਦੇ ਨਾਤੇ।
ਡਰ ਨਹੀਂ ਲੱਗਦਾ ਬਾਪੂ ਕੋਈ ਨੁਕਸਾਨ ਕਰ ਸਕਦੇ ਨੇ ਇਹ, ਡਰ ਨਹੀਂ ਲੱਗਦਾ?
ਮੌਜੂਦਾ ਯਾਰ ਹੁਣ ਤਾਂ ਮੇਰੇ ਪੋਤੇ ਵੀ ਨੇ, ਛੋਟੇ ਛੋਟੇ ਨੇ, ਪੜ੍ਹਦੇ ਨੇ, ਸਕੂਲਾਂ ਜਾਂਦੇ ਨੇ, ਉਹ ਵੀ ਨਹੀਂ ਇੰਨਾ ਡਰਦੇ। ਪਹਿਲੀ ਪਹਿਲੀ ਵਾਰ ਜਦੋਂ ਪੁਲਿਸ ਨੇ ਵੱਡਾ ਧਾਵਾ ਬੋਲਿਆ, ਉਹ ਬੈੱਡਾਂ ਥੱਲੇ ਵੜ ਗਏ, ਤੇ ਬਾਅਦ ਦੇ ਵਿੱਚ ਜਦੋਂ ਦੇਖਦੇ ਕਿਤੇ ਖਾਕੀ ਵਰਦੀ ਵਾਲੇ ਮੋੜ ਤੇ ਖੜੇ ਨੂੰ, ਦਾਦਾ ਜੀ ਦਾਦਾ ਜੀ ਪੁਲਿਸ ਪੁਲਿਸ, ਉਹ ਸਭ ਪਤਾ ਉਹਨਾਂ ਦੇ ਮਨ ਚੋਂ। ਹੁਣ ਉਹ ਹੋਰ ਵੱਡੇ ਹੋ ਗਏ ਨੇ, 2 ਸਾਲ ਦੀ ਗੱਲ ਹੈ, ਉਹ ਗੱਲ ਜਾਂਦੀ ਨਹੀਂ। ਜਿਹੜਾ ਜਮਾ ਛੋਟਾ ਜਿਹਾ ਬੋਲਦਾ ਤੁਤਲਾ ਜਾ, ਉਹ ਹਜੇ ਕਰੈਚ 'ਚ ਹੀ ਹੈ, ਉਹ ਪੂਰਾ ਬਹੁਤ ਤੇਜ਼ ਹੈ। ਦਾਦਾ ਜੀ ਪੁਲਿਸ ਬਾਕਸਿੰਗ ਮਾਰੂੰਗਾ ਤੇ ਬਾਕਸਿੰਗ ਮਾਰੂੰਗਾ, ਐ ਕਰਦਾ। ਫਿਰ ਆਦੀ ਬੱਚੇ ਨੂੰ ਵੀ ਆਇਨ ਠੀਕ ਨਹੀਂ ਸਮਝਾ, ਨਹੀਂ ਬੇਟਾ ਅੰਕਲ ਹੈ ਤੇਰਾ, ਨਹੀਂ ਬੇਟਾ ਅੰਕਲ ਹੈ। ਸਾਡੀ ਯਾਰ ਇਹਨਾਂ ਨਾਲ ਕੋਈ ਦੁਸ਼ਮਣੀ ਹੈ? ਇਹ ਵੀ ਸਾਡੇ ਆਪਣੇ ਭਾਈ ਨੇ, ਆਪਣੇ ਆਪਣੇ ਪੇਂਡੂ ਨੇ, ਆਪਣੇ ਆਪਣੇ ਬੰਦੇ ਨੇ ਨਾ। ਸਾਡੀ ਸਿਰਫ ਦਾਗੀ ਨਾਲ, ਰਿਸ਼ਵਤਖੋਰ ਨਾਲ, ਗਲਤ ਨਾਲ ਸਾਥ ਦੇਣ ਵਾਲਾ ਉਹਨਾਂ ਨਾਲ ਸਾਡਾ ਉਹ ਹੈ। ਜਿਹੜੇ ਚੰਗੇ ਪੁਲਿਸ ਅਫਸਰ ਨੇ ਉਹਨਾਂ ਨੂੰ ਅਸੀਂ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ, ਉਹਨਾਂ ਦੀ ਅਸੀਂ ਵਡਿਆਈ ਵੀ ਕਰਦੇ ਹਾਂ। ਸਾਡੇ ਨਾਲ ਚੰਗਿਆਂ ਦੀ ਦੋਸਤੀ ਵੀ ਹੈਗੀ ਹੈ, ਬਹੁਤ ਚੰਗੇ, ਸਾਡੀ ਹੈਲਪ ਵੀ ਵਿੱਚੋਂ ਪੁਲਿਸ ਵਾਲੇ ਇਹ ਕਿਹਾ ਵੀ ਪੁਲਿਸ ਨੂੰ ਨਾ ਪਤਾ ਲੱਗੇ, ਨਹੀਂ ਸਾਡੀ ਨੌਕਰੀ ਤੋਂ ਕੱਢ ਦੇਣਗੇ। ਬਹੁਤ ਮੈਂ ਇਹੋ ਜਿਹੇ ਪੁਲਿਸ ਅਫਸਰ ਨੇ ਜਿਹਨੇ ਮੇਰੀ ਪਹਿਲਾਂ ਕਦੇ ਬਹੁਤ ਆਪਦੀ ਨੌਕਰੀ 'ਤੇ ਮਦਦ ਕੀਤੀ ਹੈ, ਐਵੇਂ ਨਹੀਂ ਚੱਲਿਆ। ਸਾਡੇ ਨਾਲ ਵੀ ਬੜੇ ASI rank, ਹੌਲਦਾਰ ਰੈਂਕ ਜਮਾ, ਪਰ ਭੇਤ ਹੈਗੇ ਨੇ ਚੰਗੇ ਵੀ।
ਬਾਪੂ ਜੀ, ਰਾਤ ਤੁਸੀਂ ਇੱਥੇ ਹੀ ਰਹੇ ਫਿਰ?
ਹਾਂਜੀ, ਮੈਂ ਘਰੋਂ ਹੀ ਤੁਰਨ ਲੱਗਿਆ ਮੱਥ ਕੇ ਆਇਆ, ਆਪਦਾ ਝੋਲਾ, ਝੋਲੇ ਦੇ ਵਿੱਚ ਕੁੜਤਾ ਪਜਾਮਾ, ਕਛਹਿਰਾ, ਮਾੜਾ ਲੋਹੜੀ ਦਾ ਸਮਾਨ ਪਾ ਕੇ ਆਇਆ ਵੀ ਮੈਂ ਇੱਥੇ ਹੀ ਰਹਾਂਗਾ।
ਹੂੰ ਹੂੰ ਹਾਂ
ਮੈਂ ਰਾਤ ਵੀ ਇੱਥੇ ਹੀ ਸੀ ਤੇ ਦਿਨੇ ਵੀ।
ਹੂੰ
ਹਰ ਕਿਸਮ ਦੀ ਇਸ ਬਾਠ ਪਰਿਵਾਰ ਦੇ ਨਾਲ ਮਦਦ ਕਰਾਂਗਾ, ਤਨੋਂ ਮਨੋਂ ਧਨੋਂ ਵੀ ਕਰੂੰਗਾ। ATM card ਵੀ ਪਾ ਕੇ ਲਿਆਇਆ, ਮਾਇਆ ਗੀਜੇ 'ਚ ਵੀ ਹੈਗੀ ਹੈ, ਇਹ ਅਸੀਂ ਮਾਇਆ ਕੀ ਕਰਨੀ ਆ, ਸਾਡੇ ਨਾਲ ਜਾਂਦੀ ਨਹੀਂ। ਇਹੋ ਜਿਹੇ ਸਮਾਗਮਾਂ 'ਚ ਵਰਤਾਂਗੇ ਉਹਨੂੰ, ਸੇਵਾ ਕਰਾਂਗੇ ਸਾਫ ਸਫਾਈ ਦੀ, ਚਾਹੇ ਝਾੜੂ ਲਾਉਣਾ ਹੈ।
ਤੇ ਚਾਹੇ ਇੱਥੇ ਕੱਲ੍ਹ ਬਹੁਤ ਖਿਲਰੇ ਪਏ ਸੀਗੇ ਜੀ।
ਉਹ ਸਾਰਾ ਅਸੀਂ ਸੱਤ ਅੱਠ ਜਣੇ ਸੀਗੇ, ਸਵੇਰੇ 6 ਵਜੇ ਲੱਗ ਗਏ, ਬੜੇ ਬੜੇ ਲਿਫਾਫੇ ਲੈ ਕੇ, ਸਭ ਜਿੰਨੇ ਉਹ ਸਬਜ਼ੀ ਵਾਲੇ, ਦਾਲ ਵਾਲੇ, ਚਾਹ ਵਾਲੇ ਕੱਪ, ਪਾਣੀ ਵਾਲੇ, ਸਭ ਚੱਕ ਚੱਕ ਕੇ ਜਿਹੜਾ ਪਹਿਲਾਂ ਦਾ ਵੀ ਪਿਆ ਸੀ, ਫਿਰ ਝਾੜੂ ਲਾਇਆ, ਫਿਰ ਸਾਰੀਆਂ ਦਰੀਆਂ ਝਾੜੀਆਂ, ਫਿਰ ਉਹ ਦਰੀਆਂ ਵਿਛਾਈਆਂ, ਫਿਰ ਸਟੇਜ ਸੈੱਟ ਕੀਤੀ, ਫਿਰ ਕੁਰਸੀਆਂ ਇੱਧਰ ਉੱਧਰ ਸੀ ਉਹਨਾਂ ਨੂੰ ਠੀਕ ਕਰੀਆਂ, ਫਿਰ ਰਾਤ ਵਾਲਾ ਸਮਾਨ, ਗੱਦੇ ਗੁੱਦੇ, ਕੰਬਲ ਕੁੰਬਲ ਜੋ ਖੇਸ ਵਗੈਰਾ ਜੋ ਸਾਂਭੇ। ਇਹ ਸਾਡੀ ਡਿਊਟੀ ਹੈ, ਅਸੀਂ ਤਨੋਂ ਮਨੋਂ ਕਰਾਂਗੇ।
ਤੇ ਰਾਤ ਜਦੋਂ ਇੱਥੇ ਸੀਗੇ ਜੀ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਹੋਵੇ ਕੋਈ ਗੱਲਬਾਤ?
ਇਹ ਯਾਰ ਉਹੀ ਗੱਲ ਆ ਗਈ, ਇਹਨਾਂ ਦੇ ਦਬਾਅ ਹੁੰਦਾ ਹੈ। ਇਹਨਾਂ ਨੇ ਨੌਕਰੀ ਕਰਨੀ ਹੈ, ਤਨਖਾਹ ਵੀ ਲੈਣੀ ਹੈ। ਇਹਨਾਂ ਨੂੰ ਜਦੋਂ ਕਹਿੰਦੇ ਨੇ ਵੀ ਚੈੱਕ ਕਰੋ ਕਿੰਨੇ ਬੰਦੇ ਨੇ, ਕੌਣ ਕੌਣ ਨੇ, ਕੌਣ ਹੈ ਇਹਨਾਂ 'ਚ, ਉਹ ਆ ਕੇ ਬਿੰਦੇ ਬਿੰਦੇ ਫੋਟੋਆਂ ਜਿਹੀਆਂ ਕਰ ਲੈਂਦੇ ਹਨੇਰੇ 'ਚ ਆ ਕੇ। ਇੱਧਰੋਂ ਵਿੱਚ ਇੱਕ ਦੋ ਆ ਵੜੇ, ਉਹਨਾਂ ਨੇ ਇੱਧਰ ਦੀਆਂ ਗੱਲਾਂ ਕਰੀਆਂ, ਸਾਨੂੰ ਪਤਾ ਸੀ, ਅਸੀਂ ਵੀ ਤਾਂ ਨੌਕਰੀ ਕੀਤੀ ਆ, ਹੁਕਮ ਦੇ ਵਿੱਚ ਰਹੇ ਆ, ਤੇ ਕਿਹਾ ਵੀ ਇਹਨਾਂ ਨਾਲ ਆਪਾਂ ਨੇ ਕੋਈ ਗੱਲ ਕਰਨੀ ਨਹੀਂ। ਫਿਰ ਵੀ ਉਹ ਇਹੋ ਜਿਹੀਆਂ ਛੁਰਲੀਆਂ ਛੱਡਣ, ਉਹ ਮੈਡਮ ਐਂ ਬੋਲਦੀ ਸੀ। ਇੱਕ ਸਾਡੇ ਫੌਜੀ ਜਵਾਨ ਨੂੰ ਗੁੱਸਾ ਆਇਆ ਵੀ ਸਾਡੀ ਉਸ ਸ਼ੇਰਨੀ ਨੂੰ ਤੂੰ ਕਿਵੇਂ ਬੋਲਦਾ? ਅਸੀਂ ਉਹਨੂੰ ਫਟ ਚੁੱਪ, ਇਹ ਹਰਕਤ ਕਰਦਾ ਹੈ। ਇਹਦਾ ਕੀ ਪਤਾ ਲੱਗਦਾ ਬਾਅਦ ਚ ਵੀ ਇਹ ਸਾਨੂੰ ਉਲਟਾ ਸਾਨੂੰ ਵੀ ਗੁੰਡੇ ਬਣਾ ਦੇਣਗੇ। ਅਸੀਂ ਬੋਲਿਆ ਨਹੀਂ। ਹਾਂ, ਆਖਰਕਾਰ ਜਿਹੜਾ ਸਾਡਾ ਮੂਹਰੇ ਹੋਰ ਬੰਦਾ ਸੀ, ਉਹਨੂੰ ਕਿਹਾ ਭਾਈ ਇਹਨੂੰ, ਉਹਨੇ ਹੱਥ ਜੋੜ ਕੇ ਬੇਨਤੀ ਕਰੀ, ਸਰਦਾਰ ਸਾਹਿਬ, ਤੁਸੀਂ ਆਪਦੀ ਡਿਊਟੀ ਕਰੋ, ਅਸੀਂ ਬੈਠੇ ਹਾਂ ਸ਼ਾਂਤਮਈ, ਸਾਨੂੰ ਬੈਠਣ ਦਿਓ, ਤੰਗ ਨਾ ਕਰੋ। ਫਿਰ ਉਹ ਚਲੇ ਗਏ। ਘੰਟੇ ਘੰਟੇ ਬਾਅਦ ਆ ਕੇ ਸਾਨੂੰ ਚੈੱਕ ਵੀ ਕਰਦੇ ਸੀ ਗੇੜੇ, ਇੱਕ ਇੱਕ ਘੰਟੇ ਬਾਅਦ। ਉਹਨਾਂ ਨੂੰ ਤਾਂ ਹੁਕਮ ਸੀ।
ਜੀ, ਧੰਨਵਾਦ ਬਾਪੂ ਜੀ।